ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਪਰਚਾ ਦਰਜ ਹੋਣ ਜਾ ਰਿਹਾ। ਕੀ ਗਿਆਨੀ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਹੋਵੇਗੀ? ਆਖਿਰਕਾਰ ਪਰਚਾ ਕੌਣ ਦਰਜ ਕਰਾ ਰਿਹਾ ਤੇ ਕਿਉਂ ਦਰਜ ਕਰਾ ਰਿਹਾ? ਧਾਮੀ ਦੀ ਚਲਾਕੀ ਇੱਕ ਵਾਰ ਫਿਰ ਨੰਗੀ ਹੋ ਗਈ ਹੈ। ਆਖਿਰਕਾਰ ਹਰਜਿੰਦਰ ਸਿੰਘ ਧਾਮੀ ਚਾਹੁੰਦੇ ਕੀ ਹੈ? ਕਿਹਦੇ ਪਾਸੇ ਵੱਲ ਖੜਨਾ ਚਾਹੁੰਦੇ ਹੈ? ਸੱਚ ਨੂੰ ਕਿਵੇਂ ਦਬਾਇਆ ਜਾ ਰਿਹਾ ਹੈ, ਉਹ ਵੀ ਗੁਰੂ ਘਰ ਦੇ ਵਿੱਚ ਬੈਠ ਕੇ, ਤੇ ਸੱਚ ਨੂੰ ਲੁਕਾਉਣ ਦੀਆਂ ਕੋਸ਼ਿਸ਼ਾਂ ਤੇ ਝੂਠ ਬੋਲਣ ਦੀਆਂ ਕੋਸ਼ਿਸ਼ਾਂ ਧਾਮੀ ਕਿਵੇਂ ਕਰ ਰਹੇ, ਇਹਦੇ ਬਾਰੇ ਗੱਲ ਕਰਦੇ ਹਾਂ। ਸੁਖਬੀਰ ਬਾਦਲ ਦੇ ਧੜੇ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਰਾਹ ਰੋਕਣ ਦੇ ਲਈ ਨਵੀਂ ਸਕੀਮ ਲਾਈ ਹੈ, ਜਿਹੜੀ ਸਕੀਮ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਕੀ ਸਕੀਮ ਲੱਗੀ ਹੈ ਤੇ ਨਵਾਂ ਭਚੀਕੜ ਕੀ ਪੈਣ ਜਾ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਬੇਸ਼ੱਕ ਪੰਜ ਮੈਂਬਰੀ ਭਰਤੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਭਰਤੀ ਕੀਤੀ। ਭਰਤੀ ਕਰਨ ਤੋਂ ਬਾਅਦ ਕੌਮ ਨੂੰ ਨਵੀਂ ਅਕਾਲੀ ਦਲ ਦੀ ਲੀਡਰਸ਼ਿਪ ਦੇਣ ਦਾ ਕੰਮ ਕੀਤਾ। ਲੀਡਰਸ਼ਿਪ ਦੇ ਰੂਪ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਸਰਬਸੰਮਤੀ ਹੋਈ, ਉਹਨਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਨਵੇਂ ਅਕਾਲੀ ਦਲ ਦਾ। ਹੁਣ ਇਹਨੂੰ ਨਵਾਂ ਕਹੀਏ, ਅਕਾਲੀ ਦਲ ਕਹੀਏ, ਇਹ ਹਜੇ ਦੁਬਿਧਾ ਦਾ ਮਸਲਾ ਹੈ, ਇਹ ਤੇ ਫਿਰ ਕਿਸੇ ਦਿਨ ਵਿਚਾਰ ਕਰਦੇ ਹਾਂ। ਮਾਮਲਾ ਇਹ ਹੈ ਕਿ ਨਵੇਂ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ, ਪਰ ਨਾਲ ਦੀ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸ਼ਿਕੰਜਾ ਕੱਸਣ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਾਉਣ ਦੀ ਗੱਲ ਕਹੀ ਗਈ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਜਿਹੜਾ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਤਿੰਨ ਸੌ ਅਠਾਰਾਂ ਦੇ ਤਹਿਤ ਮਾਮਲਾ ਦਰਜ ਕਰਨ ਦੀ ਗੱਲ ਕਹੀ ਗਈ ਹੈ। ਇਸ ਦੇ ਵਿੱਚ ਗ੍ਰਿਫਤਾਰੀ ਵੀ, ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਅਪਰਾਧਿਕ ਮਾਮਲਾ ਦਰਜ ਹੁੰਦਾ ਹੈ, ਇਹਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਇਸ ਨੂੰ ਲੈ ਕੇ ਵੀ ਤੁਹਾਨੂੰ ਜਾਣਕਾਰੀ ਦੇਣੀ ਹੈ। ਜੇਕਰ ਧਾਰਾ ਤਿੰਨ ਸੌ ਅਠਾਰਾਂ ਬੀ ਐਨ ਐਸ ਦੀ ਗੱਲ ਕਰੀਏ ਤਾਂ ਇਹਦੇ ਅਨੁਸਾਰ ਲੋੜ ਪੈਣ ਤੇ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਜੇ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤਾਂ ਉਹਨੂੰ ਪਹਿਲਾਂ ਅਗਾਊਂ ਵਾਰੰਟ ਲੈਣ ਦੀ ਜ਼ਰੂਰਤ ਹੋਵੇਗੀ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਉਦਣ ਪ੍ਰੈਸ ਕਾਨਫਰੰਸ 'ਚ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਸਾਡੇ ਵੱਲੋਂ ਨਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੀ ਹੋਏਗਾ। ਹੁਣ ਜਿਹੜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਹੈ, ਕਿਉਂਕਿ ਉਹਦੇ ਕੋਲੇ ਇਸ ਸਮੇਂ ਇਲੈਕਸ਼ਨ ਕਮਿਸ਼ਨ ਵੱਲੋਂ ਰਿਜ਼ਰਵ ਤੇ ਅਲਾਟ ਹੋਇਆ ਹੋਇਆ ਮਾਨਤਾ ਪ੍ਰਾਪਤ ਪਾਰਟੀ ਨੂੰ ਸਿੰਬਲ ਹੈ, ਜਿਸ ਜਿਹੜਾ ਕਿ ਚੋਣ ਨਿਸ਼ਾਨ ਹੈ ਉਹ ਤੱਕੜੀ ਹੈ, ਦਫ਼ਤਰ ਉਹਨਾਂ ਕੋਲੇ ਹੈ, ਟ੍ਰੇਜ਼ਰ ਉਹਨਾਂ ਕੋਲੇ ਹੈ, ਯਾਨੀ ਕਿ ਖਾਤੇ ਉਹਨਾਂ ਕੋਲੇ ਨੇਗੇ ਬੈਂਕ ਦੇ, ਸਾਰਾ ਕੁਝ ਉਹਨਾਂ ਕੋਲੇ ਹੈ।
ਤੇ ਉਹ ਕਹਿੰਦੇ ਕਿ ਕਿਉਂਕਿ ਉੱਨੀ ਸੌ ਛਿਆਨਵੇਂ ਦੇ ਨੋਟੀਫਿਕੇਸ਼ਨ ਅਨੁਸਾਰ ਅਕਾਲੀ ਦਲ ਜਿਹੜਾ ਉਹ ਉਹਨਾਂ ਦੇ ਕੋਲ ਹੈ, ਉਹ ਉਹਨਾਂ ਦੀ ਪਾਰਟੀ ਜਿਹੜੀ ਆ ਉਹ ਮਾਨਤਾ ਪ੍ਰਾਪਤ ਹੈ ਰਜਿਸਟ੍ਰੇਸ਼ਨ 'ਚ। ਹੁਣ ਉਹ ਕਹਿੰਦੇ ਕਿ ਸਾਡਾ ਨਾਂ ਵਰਤਿਆ ਜਾ ਰਿਹਾ, ਸਾਡੇ ਨਾਂ ਦੀ ਵਰਤੋਂ ਕੋਈ ਹੋਰ ਨਹੀਂ ਕਰ ਸਕਦਾ ਉਸ ਨੋਟੀਫਿਕੇਸ਼ਨ ਦੇ ਹਿਸਾਬ ਦੇ ਨਾਲ। ਇਸ ਕਰਕੇ ਜਿਹੜਾ ਇਹ ਗਿਆਨੀ ਹਰਪ੍ਰੀਤ ਸਿੰਘ ਨੇ ਅਪਰਾਧ ਕੀਤਾ ਹੈ, ਹੁਣ ਇਸ ਅਪਰਾਧ ਦੇ ਚੱਲਦਿਆਂ ਉਹਨਾਂ ਦੇ ਉੱਤੇ ਅਸੀਂ ਪਰਚਾ ਦਰਜ ਕਰਾਵਾਂਗੇ। ਅਪਰਾਧਿਕ ਮਾਮਲਾ ਜਿਹੜਾ ਕਿ ਧਾਰਾ ਤਿੰਨ ਸੌ ਅਠਾਰਾਂ ਦੇ ਤਹਿਤ ਬਣਦਾ ਹੈ, ਜਿਹਦੇ ਵਿੱਚ ਜਿਹਦਾ ਮਕਸਦ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੀ ਚੀਟਿੰਗ ਕਰਨਾ, ਕਿਸੇ ਵੀ ਪ੍ਰਾਪਰਟੀ ਨੂੰ ਹਥਿਆਉਣਾ, ਜਾਣੀ ਕਿ ਧੋਖਾਧੜੀ ਕਰਕੇ ਕਿਸੇ ਚੀਜ਼ ਨੂੰ ਕਬਜ਼ੇ 'ਚ ਲੈਣਾ ਆਦਿ ਇਤਆਦਿ ਜਿਹੜੇ ਆ ਉਹਦੇ 'ਚ ਮਾਮਲੇ ਦਰਜ ਹੋ ਜਾਂਦੇ ਆ। ਇਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਹੀ ਹੈ। ਉਹ ਕਹਿੰਦੇ ਕਿ ਸਾਡਾ ਤਾਂ ਕੋਈ ਡੈਲੀਗੇਟ ਟੁੱਟ ਕੇ ਉੱਧਰ ਨਹੀਂ ਗਿਆ, ਸਾਡੇ ਤਾਂ ਵਰਕਿੰਗ ਕਮੇਟੀ ਦੇ ਮੈਂਬਰ ਵੀ ਸਾਡੇ ਨਾਲ ਨੇ, ਸਾਡਾ ਤਾਂ ਕੋਈ ਮੈਂਬਰ ਵੀ ਨਹੀਂ ਉੱਧਰ ਗਿਆ। ਇਸ ਕਰਕੇ ਇਹਨੂੰ ਜਿਹੜਾ ਸਪਲਿਟਿੰਗ, ਇਹਨੂੰ ਜਿਹੜਾ ਕਿ ਗੁੱਟਬਾਜ਼ੀ ਦੇ ਰੂਪ 'ਚ ਨਹੀਂ ਦੇਖਿਆ ਜਾ ਸਕਦਾ, ਇਹਨੂੰ ਪਾਰਟੀ ਟੁੱਟਣ ਵਜੋਂ ਨਹੀਂ ਦੇਖਿਆ ਜਾ ਸਕਦਾ। ਉਹ ਨਵੀਂ ਪਾਰਟੀ ਬਣੀ, ਆਪਣਾ ਨਵਾਂ ਨਾਂ ਰੱਖ ਲੈਣ। ਪਰ ਸਵਾਲ ਇਹ ਹੈ ਕਿ ਇਹਦੇ ਵਿੱਚ ਕਈ ਦੁਵਿਧਾਵਾਂ ਨੇ। ਇਲੈਕਸ਼ਨ ਕਮਿਸ਼ਨ ਦੀਆਂ ਜੇਕਰ ਤਾਜ਼ਾ ਘਟਨਾਵਾਂ ਦੇਖੀਆਂ ਜਾਣ, ਜਿਹਦੇ ਵਿੱਚ ਸ਼ਿਵ ਸੈਨਾ ਵਰਸਸ ਸ਼ਿਵ ਸੈਨਾ ਸ਼ਿੰਦੇ ਹੋਈ, ਉਹਦੇ ਵਿੱਚ ਕਿਹੜੇ ਧੜੇ ਨੂੰ ਕਿਹਾ ਗਿਆ, ਕਿਉਂਕਿ ਸ਼ਿੰਦੇ ਧੜੇ ਦੇ ਕੋਲ ਜਿਹੜੇ ਹੈ ਐਮ ਐਲ ਏ ਜ਼ਿਆਦਾ ਸੀਗੇ, ਇਸ ਕਰਕੇ ਉਹ ਉਧਰ ਚਲੇ ਗਏ। ਹੁਣ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੇ ਆਧਾਰ ਬਣਾਇਆ ਵਿਧਾਨ ਸਭਾ ਦੇ ਵਿੱਚ ਹੋਈ ਸਪਲਿਟ ਨੂੰ। ਜੇ ਇੱਥੇ ਦੇਖਿਆ ਜਾਵੇ ਤਾਂ ਬਾਗੀਆਂ ਕੋਲੇ ਮਾਮਲਾ ਗੰਭੀਰ ਜ਼ਿਆਦਾ ਹੈ, ਕਿਉਂਕਿ ਉਹ ਜਿਹੜਾ ਬਾਗੀ ਕਹਿ ਦਿੱਤਾ ਗਿਆ ਕਿਉਂਕਿ ਮੂੰਹ ਤੇ ਚੜਿਆ। ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਦੇ ਵਿੱਚ ਮਨਪ੍ਰੀਤ ਸਿੰਘ ਇਆਲੀ, ਡਾਕਟਰ ਸੁਖਵਿੰਦਰ ਸੁੱਖੀ ਤੇ ਬੀਬੀ ਗਨਵੀਨ ਕੌਰ ਨੇ ਜਿਹੜੇ ਉਹ ਤਿੰਨ ਲੈਜਿਸਲੇਟਰ ਨੇ, ਤਿੰਨ ਵਿਧਾਨਕਾਰ ਨੇ, ਤਿੰਨ ਐਮ ਐਲ ਏ ਨੇ ਅਕਾਲੀ ਦਲ ਦੇ। ਹੁਣ ਉਹਦੇ ਵਿੱਚ ਜਿਹੜਾ ਟੁੱਟ ਆਰਾਮ ਨਾਲ ਦਿਖਾਈ ਦਿੰਦੀ ਹੈ। ਮਨਪ੍ਰੀਤ ਸਿੰਘ ਇਆਲੀ ਇੱਧਰ ਖੜੇ ਨੇ ਇੱਕ, ਡਾਕਟਰ ਸੁੱਖੀ ਅਧਿਕਾਰਤ ਤੌਰ ਤੇ ਤਾਂ ਨਹੀਂ ਪਰ ਪ੍ਰੈਕਟੀਕਲੀ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇਗੇ ਦੋ, ਤੀਜੀ ਬੀਬੀ ਜੀ। ਬੀਬੀ ਜੀ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਆਪਣੇ ਪਰਿਵਾਰ ਨਾਲ ਖੜਨਗੇ, ਜਿੱਥੋਂ ਤੱਕ ਹਜੇ ਤੱਕ ਖਬਰ ਹੈ ਕਿ ਉਹ ਆਪਣੇ ਪਰਿਵਾਰ ਨਾਲ ਖੜਨਗੇ। ਹੁਣ ਉਹ ਬਚੇ ਦੋ, ਜੇ ਤਾਂ ਉਹ ਦੋ ਇਕੱਠੇ ਹੋ ਜਾਂਦੇ ਆ, ਮੰਨ ਲਿਆ ਜਾਂਦਾ ਹੈ ਕਿ ਉਹ ਇਕੱਠੇ ਹੋ ਜਾਂਦੇ ਆ, ਤਾਂ ਬਾਦਲ ਦਲ ਦੇ ਲਈ ਇਹ ਚੀਜ਼ ਕਾਫੀ ਕਾਫੀ ਜ਼ਿਆਦਾ ਔਖੀ ਹੋ ਜੂ, ਕਿਉਂਕਿ ਉਹ ਸਿੰਬਲ ਤੇ ਜਿੱਤ ਕੇ ਆਏ ਹੋਏ। ਜੇ ਉਹ ਇੱਧਰ ਚਲੇ ਜਾਂਦੇ ਆ, ਇਲੈਕਸ਼ਨ ਕਮਿਸ਼ਨ ਕੋਲੇ ਬਹੁਤ ਵੱਡਾ ਆਧਾਰ ਬਣ ਜਾਣਾ, ਕਿਉਂਕਿ ਰੀਸੈਂਟਲੀ ਸ਼ਿਵ ਸੈਨਾ, ਸ਼ਿੰਦੇ ਸ਼ਿਵ ਸੈਨਾ, ਊਧਵ ਠਾਕਰੇ ਦੇ ਧੜੇ ਬਣੇ, ਤਾਂ ਉਹਦੇ ਵਿੱਚ ਜਿਹੜਾ ਚੋਣ ਨਿਸ਼ਾਨ ਵੀ ਸ਼ਿੰਦੇ ਧੜੇ ਕੋਲੇ ਚਲੇ ਗਿਆ ਤੇ ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਉੱਧਰ ਚਲੇ ਗਈਆਂ।
ਉਹਨਾਂ ਨੂੰ ਉਤੋਂ ਹੱਥ ਧੋਣਾ ਪਿਆ। ਹਾਲਾਂਕਿ ਕਬਜ਼ਾ ਜਿਹੜਾ ਹੈ ਉਹਦਾ, ਜਿਵੇਂ ਸਾਹਮਣਾ ਉਹਨਾਂ ਦਾ ਅਖਬਾਰ ਹੈ ਸ਼ਿਵ ਸੈਨਾ ਦਾ, ਉਹਦੇ ਤੇ ਉद्धਵ ਠਾਕਰੇ ਦਾ ਰਿਹਾ, ਜਿਹਦੇ ਜਿੱਤੇ ਜਿਹਦਾ ਜਿਹਦਾ ਕਬਜ਼ਾ ਸੀ ਉਹ ਕਬਜ਼ੇ ਉਵੇਂ ਉਵੇਂ ਹੀ ਰਹੇ। ਹੁਣ ਇਹ ਗੱਲ ਦੇਖਣ ਵਾਲੀ ਹੈ ਕਿ ਬਾਲ ਜਿਹੜੀ ਹੈ, ਗੇਂਦ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਦੇ ਪਾਲੇ 'ਚ ਜਾ ਸਕਦੀ ਹੈ। ਜੇ ਅਕਾਲੀ ਦਲ ਪਰਚਾ ਦਰਜ ਕਰਾਉਂਦਾ ਤਾਂ ਇਹ ਮਾਮਲਾ ਹੋਰ ਕਾਫੀ ਜ਼ਿਆਦਾ ਉਲਝ ਸਕਦਾ ਹੈ। ਹੁਣ ਗੱਲ ਕਰਦੇ ਹਾਂ ਹਰਜਿੰਦਰ ਧਾਮੀ ਹੋਰਾਂ ਦੇ। ਹਰਜਿੰਦਰ ਧਾਮੀ ਕਹਿੰਦੇ ਆ ਕਿ ਜੀ ਮੈਂ ਤਾਂ ਅਸਤੀਫਾ ਦੋਵੇਂ ਥਾਵਾਂ ਦਿੱਤਾ ਸੀ, ਜਾਣੀ ਕਿ ਸੱਤ ਮੈਂਬਰੀ ਕਮੇਟੀ ਤੋਂ ਵੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਵੀ, ਤੇ ਮੈਂ ਇਸ ਅਸਤੀਫੇ ਨੂੰ ਜਿਹੜਾ ਉਹ ਮੈਨੂੰ ਤਾਂ ਇਹਨਾਂ ਨੇ ਅੰਤਰਿਮ ਕਮੇਟੀ ਨੇ ਮੇਰਾ ਅਸਤੀਫਾ ਨਹੀਂ ਪ੍ਰਵਾਨ ਕੀਤਾ ਤੇ ਮੈਨੂੰ ਸੁਖਬੀਰ ਘਰ ਆ ਕੇ ਮਨਾ ਕੇ ਲੈ ਗਿਆ, ਮੈਂ ਵਾਪਸ ਆ ਗਿਆ। ਇੱਥੇ ਧਾਮੀ ਹਲਕੀ ਜਿਹੀ ਲੁੱਚ ਤਲ ਰਹੇ ਨੇ, ਤੁਹਾਡੀ ਜਾਣਕਾਰੀ ਲਈ ਦੱਸ ਦਵਾਂ। ਧਾਮੀ ਨੂੰ ਜਥੇਦਾਰ ਉਸ ਵੇਲੇ ਦੇ ਗਿਆਨੀ ਰਘਬੀਰ ਸਿੰਘ ਨੇ ਅਪੀਲ ਕੀਤੀ, ਉਹਨਾਂ ਦੇ ਘਰ ਚੱਲ ਕੇ ਗਏ, ਪਰ ਧਾਮੀ ਨੇ ਸੱਤ ਮੈਂਬਰੀ ਕਮੇਟੀ 'ਚ ਆਉਣਾ ਮੁਨਾਸਬ ਨਹੀਂ ਸਮਝਿਆ। ਈਵਨ ਕਿ ਉਹਨਾਂ ਨੇ ਉਸ ਸਮੇਂ ਐਸਜੀਪੀਸੀ ਦੇ ਪ੍ਰਧਾਨ ਤੇ ਆਉਣਾ ਵੀ ਜਥੇਦਾਰ ਦੇ ਕਹਿਣ ਤੇ ਮੁਨਾਸਬ ਨਹੀਂ ਸਮਝਿਆ। ਹੁਣ ਧਾਮੀ ਲਈ ਸੁਪਰੀਮ ਸੁਖਬੀਰ ਬਾਦਲ ਨੇ ਜਾਂ ਧਾਮੀ ਲਈ ਸੁਖ ਜਥੇਦਾਰ ਅਕਾਲ ਤਖਤ ਸੁਪਰੀਮ ਨੇ, ਇਹ ਤੁਸੀਂ ਆਪ ਅੰਦਾਜ਼ਾ ਲਾ ਲਓ। ਹੁਣ ਇਹ 'ਚ ਕਹਿਣ ਦੀ ਲੋੜ ਨਹੀਂ ਬਾਕੀ ਬਾਤ ਦੀ। ਧਾਮੀ ਬਾਰੇ ਕਿਹਾ ਜਾਂਦਾ ਕਿ ਬੜੇ ਨਰਮ ਸੁਲਝੇ ਹੋਏ ਇਨਸਾਨ ਨੇ, ਪਰ ਇੱਥੇ ਤਾਂ ਕਲੀਅਰ ਐਂਡ ਕੱਟ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਕਿ ਲੁੱਚ ਤਲ ਰਹੇ ਨੇ। ਇੱਕ ਪਾਸੇ ਕਹਿੰਦੇ ਕਿ ਮੈਨੂੰ ਉਹਨਾਂ ਨੇ ਮਨਾਇਆ ਨਹੀਂ, ਮੈਨੂੰ ਉਹਨਾਂ ਨੇ ਪੁੱਛਿਆ ਨਹੀਂ, ਮੈਨੂੰ ਉਹਨਾਂ ਨੇ ਕਿਹਾ ਨਹੀਂ। ਉਹਨਾਂ ਨੇ ਤਾਂ ਤੁਹਾਡਾ ਅਸਤੀਫਾ ਵੀ ਨਹੀਂ ਪ੍ਰਵਾਨ ਕੀਤਾ, ਉਹ ਅਸਤੀਫਾ ਵੀ ਐਵੇਂ ਪਿਆ ਸੀ, ਤੁਹਾਡਾ ਅਸਤੀਫਾ ਪ੍ਰਵਾਨ ਨਹੀਂ ਹੋਇਆ ਉੱਧਰ ਵੀ। ਜਾਣੀ ਕਿ ਤੁਸੀਂ ਨੰਗੇ ਚਿੱਟੇ ਦਿਨ ਝੂਠ ਬੋਲਦੇ ਹੋ। ਕੀ ਤੁਹਾਨੂੰ ਤੁਹਾਡੇ ਬੰਦੇ ਨੂੰ ਇੰਨਾ ਕੁ ਤਾਂ ਯਾਦ ਹੁੰਦਾ ਕਿ ਮੇਰੇ ਨਾਲ ਉਸ ਸਮੇਂ ਕੀ ਕੀ ਵਾਪਰਦਾ ਰਿਹਾ, ਮੈਂ ਕੀ ਕੀ ਕਰਦਾ ਰਿਹਾ? ਘੱਟੋ ਘੱਟ ਪ੍ਰੈਸ 'ਚ ਆ ਕੇ ਐਸਾ ਝੂਠ ਤਾਂ ਨਹੀਂ ਬੋਲਣਾ ਚਾਹੀਦਾ। ਔਨ ਰਿਕਾਰਡ ਹੈ ਕਿ ਗਿਆਨੀ ਰਘਬੀਰ ਸਿੰਘ ਚੱਲ ਕੇ ਧਾਮੀ ਹੋਰਾਂ ਦੇ ਘਰ ਗਏ, ਉਹਨਾਂ ਨੇ ਜਨਤਕ ਤੌਰ ਤੇ ਅਪੀਲ ਕੀਤੀ ਕਿ ਧਾਮੀ ਵਾਪਸ ਆਉਣ, ਪਰ ਨਹੀਂ ਆਏ। ਜਥੇਦਾਰ ਅਕਾਲ ਤਖਤ ਧਾਮੀ ਲਈ ਸੁਪਰੀਮ ਨਹੀਂ ਹੈ, ਧਾਮੀ ਲਈ ਸੁਪਰੀਮ ਸੁਖਬੀਰ ਬਾਦਲ ਹੈ ਤੇ ਉਹਨੇ ਸੁਖਬੀਰ ਬਾਦਲ ਦਾ ਕਹਿਣਾ ਮੰਨਿਆ। ਅੱਜ ਕਹੀ ਜਾਣ ਜੋ ਮਰਜ਼ੀ ਕਹੀ ਜਾਣ ਧਾਮੀ, ਯਾਨੀ ਕਿ ਧਾਮੀ ਇੱਕ ਤਰ੍ਹਾਂ ਨਾਲ ਇਸ ਮਾਮਲੇ 'ਚ ਲੁੱਚ ਤਲ ਰਹੇ ਸੀ। ਉਹਨਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਮਾਮਲੇ 'ਚ ਇਹ ਕੁਝ ਕੀਤਾ। ਧਾਮੀ ਨੂੰ ਘੱਟੋ ਘੱਟ ਸਿੱਖ ਸੰਗਤ ਤੋਂ ਨੂੰ ਇਹ ਦੱਸਣਾ ਚਾਹੀਦਾ ਕਿ ਉਹਨਾਂ ਨੇ ਕਿਉਂ ਕੀਤਾ। ਕੀਤਾ ਤਾਂ ਸਾਹਮਣੇ ਹੀ ਹੈ ਕਿ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਇਗਨੋਰ ਕੀਤਾ, ਉਹਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨੂੰ ਜਿਹੜਾ ਉਹਨਾਂ ਨੇ ਸੁਪਰੀਮ ਨਹੀਂ ਸਮਝਿਆ ਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਸੁਪਰੀਮ ਸਮਝਿਆ। ਇਹ ਗੱਲ ਧਾਮੀ ਨੂੰ ਕਲੀਅਰ ਕਰਨੀ ਚਾਹੀਦੀ ਹੈ, ਝੂਠ ਨਹੀਂ ਬੋਲਣਾ ਚਾਹੀਦਾ, ਸਾਰੀਆਂ ਚੀਜ਼ਾਂ ਔਨ ਰਿਕਾਰਡ ਨੇਗੀਆਂ। ਧਾਮੀ ਦੇ ਕਲੇਮ ਹੋ ਸਕਦੇ ਆ ਕੋਈ ਨਾ ਕੋਈ, ਪਰ ਤੱਥ ਜਿਹੜੇ ਆ ਉਹ ਧਾਮੀ ਦੀਆਂ ਇਹਨਾਂ ਗੱਲਾਂ ਦਾ ਸਾਥ ਨਹੀਂ ਦੇ ਰਹੇ। ਧਾਮੀ ਬਹੁਤ ਵੱਡੇ ਅਹੁਦੇ ਤੇ ਹੈ, ਉਹਨਾਂ ਨੂੰ ਨਿੱਜ ਪ੍ਰਸਤੀ ਤੇ ਸੁਖਬੀਰ ਪ੍ਰਸਤੀ ਤੋਂ ਉੱਪਰ ਉੱਠ ਕੇ ਜਿਹੜਾ ਉਹ ਸਿੱਖ ਕੌਮ ਦੀ ਸੇਵਾ ਕਰਨੀ ਚਾਹੀਦੀ ਹੈ। ਬੇਸ਼ੱਕ ਉਹ ਅਕਾਲੀ ਦਲ ਸੁਖਬੀਰ ਧੜੇ ਦੇ ਮੈਂਬਰ ਨੇ ਕੋਰ ਕਮੇਟੀ ਦੇ, ਇਹ ਸਾਰੀਆਂ ਚੀਜ਼ਾਂ ਆਪਣੀ ਥਾਂ ਤੇ ਨੇ, ਪਰ ਸੱਚ ਸੱਚ ਰਹਿਣਾ। ਧਾਮੀ ਸਾਹਿਬ, ਇੱਥੇ ਜਰਾ ਗੌਰ ਕਰਿਓ ਕਿ ਤੁਸੀਂ ਪ੍ਰੈਸ ਦੇ ਵਿੱਚ, ਹਾਲਾਂਕਿ ਅੰਮ੍ਰਿਤਸਰ ਦੀ ਪ੍ਰੈਸ ਬਹੁਤ ਸੁਲਝੀ ਹੋਈ ਪ੍ਰੈਸ ਹੈ, ਉਹਨੇ ਕਾਊਂਟਰ ਕੁਐਸਚਨ ਕਿਉਂ ਨਹੀਂ ਕੀਤਾ ਕਿ ਜੀ ਜਥੇਦਾਰ ਜੀ ਤੁਹਾਨੂੰ ਮਿਲਣ ਗਏ ਸੀ, ਤੁਹਾਨੂੰ ਮਨਾਉਣ ਗਏ ਸੀ, ਜਥੇਦਾਰ ਸਾਹਿਬ ਨੇ ਜਨਤਕ ਤੌਰ ਤੇ ਅਪੀਲ ਕੀਤੀ, ਪਰ ਤੁਸੀਂ ਉਹਨਾਂ ਨੂੰ ਨਹੀਂ ਸੁਖਬੀਰ ਨੂੰ ਸੁਪਰੀਮ ਸਮਝਿਆ। ਯਾਨੀ ਕਿ ਇਹ ਹਿਪੋਕ੍ਰੇਸੀ ਹੈ ਜਿਹੜੀ ਉਹ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਧੜੇ 'ਚ ਇਸ ਸਮੇਂ ਹੈਗੀ ਹੈ। ਦੂਜਿਆਂ 'ਚ ਵੀ ਆ ਜੂਗੀ, ਫਿਲਹਾਲ ਦੇਖਦੇ ਹਾਂ ਉਹ ਕੀ ਕਰਦੇ ਆ। ਉਧਰ ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਜਾਣੀ ਕਿ ਚੌਦਾਂ ਅਗਸਤ ਨੂੰ ਇੱਕ ਮੀਟਿੰਗ ਸੱਦ ਲਈ ਹੈ। ਉਸ ਮੀਟਿੰਗ ਦੇ ਵਿੱਚ ਕਾਫੀ ਕੁਝ ਤੈਅ ਹੋਣ ਦੀਆਂ ਗੱਲਾਂ ਚੱਲ ਰਹੀਆਂ ਨੇ। ਚਰਚਾ ਇਹ ਹੈ ਕਿ ਇਹ ਮੀਟਿੰਗ ਪਰਮਿੰਦਰ ਸਿੰਘ ਢੀਂਡਸਾ, ਯਾਨੀ ਕਿ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ, ਉਹਨਾਂ ਦੇ ਗ੍ਰਹਿ ਵਿਖੇ ਇਹ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਸੀਨੀਅਰ ਆਗੂ ਮੌਜੂਦ ਰਹਿਣ ਦੀ ਉਮੀਦ ਹੈ। ਇਹ ਸੀਨੀਅਰ ਆਗੂ ਫੈਸਲਾ ਕਰਨਗੇ, ਕਿਉਂਕਿ ਜ਼ਿਲ੍ਹਾ ਪ੍ਰਧਾਨ ਲੱਗਣੇ ਨੇ, ਜਿਹੜੀ ਇਕੱਤੀ ਪਤਾ ਨਹੀਂ ਬੱਤੀ ਮੈਂਬਰੀ ਕਮੇਟੀ ਬਣਨੀ ਹੈ ਉਹ ਉਹਦੀ ਚੋਣ ਕਿਵੇਂ ਹੋਣੀ ਹੈ, ਫਿਰ ਬਾਕੀ ਜਿਹੜੇ ਪਾਰਟੀ ਦੇ ਵਿੰਗ ਬਣਨੇ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਸ਼ਾਖਾਵਾਂ ਬਣਨੀਆਂ ਨੇ, ਜਿਸ 'ਚ ਵਿਦਿਆਰਥੀ, ਨੌਜਵਾਨ, ਮਹਿਲਾਵਾਂ, ਇਹ ਬਾਕੀ ਸਾਰਾ ਕੁਝ ਬਣਨਾ, ਉਹ ਵੀ ਅੱਗੇ ਚੱਲਣਾ ਕੰਮ। ਇਸ ਸਾਰੇ ਕਾਸੇ ਦੇ ਲਈ ਮੀਟਿੰਗ ਸੱਦੀ ਗਈ। ਇਹ ਮੀਟਿੰਗ ਕਾਫੀ ਅਹਿਮ ਹੋ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਸਪੋਕਸਪਰਸਨ ਵੀ ਲਾਏ ਜਾਣ, ਤੇ ਜਿਨ੍ਹਾਂ ਦੀ ਲੋੜ ਵੀ ਆ ਹੁਣ ਕਿ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਵੱਲੋਂ ਜਿਸ ਤਰ੍ਹਾਂ ਨਾਲ ਅਟੈਕ ਕੀਤਾ ਜਾ ਰਿਹਾ, ਉਹਦਾ ਕਾਊਂਟਰ ਅਟੈਕ ਕੌਣ ਕਰੂਗਾ, ਉਹਨੂੰ ਉਹਦਾ ਜਵਾਬ ਕੌਣ ਦਊਗਾ, ਇੱਕ ਵੱਡਾ ਮਸਲਾ ਜਿਹੜਾ ਖੜਾ ਹੋ ਗਿਆ। ਗਿਆਨੀ ਹਰਪ੍ਰੀਤ ਸਿੰਘ ਤੇ ਬਾਕੀ ਆਗੂ ਇਹਦੇ ਤੇ ਕੀ ਵਿਚਾਰ ਕਰਦੇ ਆ, ਕਿਹਨੂੰ ਕੀ ਬਣਾਉਂਦੇ ਆ, ਇਹ ਤਾਂ ਹੁਣ ਚੌਦਾਂ ਤਰੀਕ ਯਾਨੀ ਕਿ ਕੱਲ੍ਹ ਨੂੰ ਪਤਾ ਲੱਗ ਜੂਗਾ। ਪਰ ਇੱਕ ਗੱਲ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਹ ਲੜਾਈ ਦੋਵੇਂ ਧੜਿਆਂ ਦੀ ਇੱਕ ਨਵੇਂ ਰੂਪ ਦੇ ਵਿੱਚ ਦਾਖਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਚਹਿਰੀਆਂ ਦੇ ਚੱਕਰ, ਚੋਣ ਕਮਿਸ਼ਨ ਦੀਆਂ ਪੇਸ਼ੀਆਂ, ਇਹ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਖਬਰਾਂ ਦੇ ਅੰਦਰ ਸੁਰਖੀਆਂ ਬਣਨਗੀਆਂ।